ਕੀ ਮਾਮਲਾ ਇੱਥੇ ਸਾਹਮਣੇ ਆਇਆ?
ਇਹ 2 ਕੁ ਵਜੇ ਇੱਕ ਇਤਲਾਹ ਆਈ ਆ, ਆਪਣੇ ਸਾਹਿਲ ਨਾਂ ਦਾ ਮੁੰਡਾ ਜਿਹੜਾ ਨਿਊ ਗੋਬਿੰਦ ਨਗਰ ਤੇ ਰਹਿੰਦਾ, ਉਹਦੀ ਮਾਤਾ ਨੇ ਦੱਸਿਆ ਕਿ ਮੇਰਾ ਮੁੰਡਾ ਕੁਝ ਦਿਨਾਂ ਦਾ ਘਰੋਂ ਗਾਇਬ ਹੈ। ਉਹਦੀ ਕੁਝ ਦਿਨ ਪਹਿਲਾਂ ਹੀ ਅਪ੍ਰੈਲ 'ਚ ਇੱਕ ਚਰਨਜੀਤ ਨਾਂ ਦੀ ਜਨਾਨੀ ਹੈ, ਉਹਦੀ ਬੇਟੀ ਨਾਲ ਅੰਗੇਜਮੈਂਟ ਹੋਈ ਹੈ। ਜਿਹੜਾ ਸਾਹਿਲ ਹੈ, ਇਹ ਕ੍ਰਿਸਚਨ ਭਾਈਚਾਰੇ ਨਾਲ ਸੰਬੰਧ ਰੱਖਦਾ, ਉਹ ਜੋ ਉਹਦੇ ਦੱਸਣ ਮੁਤਾਬਕ, ਤੇ ਜਿਹੜੇ ਦੂਸਰੇ ਆ ਉਹ ਰਾਮਗੜ੍ਹੀਏ ਸ਼ਾਇਦ, ਜੋ ਵੀ ਉਹਨਾਂ ਨੇ ਦੱਸਿਆ, ਮੈਨੂੰ ਇਹਦੇ ਬਾਰੇ ਕਲੀਅਰ ਨਹੀਂ ਮੈਂ ਕਹਿ ਸਕਦਾ ਕਿਸੇ ਦੀ ਕਾਸਟ ਬਾਰੇ, ਬਟ ਇਹ ਹੈ ਕਿ ਉਹਨਾਂ ਨੇ ਦੱਸਿਆ ਇਸ ਤਰ੍ਹਾਂ ਅੰਗੇਜਮੈਂਟ ਹੋਈ ਹੈ ਤੇ ਮੁੰਡਾ ਜਿਹੜਾ ਐਤਵਾਰ ਤੋਂ ਘਰੋਂ ਗਿਆ, ਕਹਿੰਦਾ ਮੈਂ ਕੁੜੀ ਨਾਲ ਘੁੰਮਣ ਚੱਲਿਆ। ਉਸ ਤੋਂ ਬਾਅਦ ਇਹ ਉਹਦੀ ਮਾਤਾ ਜਿਹੜੀ ਹੈ ਚਰਨਜੀਤ ਕੌਰ, ਸਾਹਿਲ ਦੀ ਜਿਹੜੀ ਸੱਸ ਬਣਨੀ ਹੈ, ਉਹ ਇਹਨਾਂ ਦੇ ਘਰ ਗਈ ਹੈ, ਕੋਈ ਉਹਨਾਂ ਨੂੰ ਕੋਈ ਕੰਮ ਸੀ। ਉਹਨਾਂ ਨੇ ਕਿਹਾ ਵੀ ਸਾਡਾ ਬੇਟਾ ਕਿੱਥੇ ਆ? ਉਹਨਾਂ ਨੇ ਕਿਹਾ ਕਿ ਉਹ ਤਾਂ ਘੁੰਮਣ ਗਏ ਆ। ਉਹ ਕੁਦਰਤੀ ਸਾਹਿਲ ਦੀ ਮਾਤਾ ਜਿਹੜੀ ਹੈ ਉਹਦੇ ਨਾਲ ਇੱਥੇ ਆ ਗਏ ਆ ਤੇ ਇੱਥੋਂ ਸਮੈਲ ਆ ਰਹੀ ਸੀ ਜਿਸ ਤਰ੍ਹਾਂ ਇਨਸਾਨੀਅਤ ਦੀ ਕੋਈ ਡੈੱਡ ਬੋਡੀ। ਉਸ ਤੋਂ ਬਾਅਦ 'ਚ ਉਹ ਨਾਲ ਹੀ ਉਹਨਾਂ ਨੇ ਪੁਲਿਸ ਸਟੇਸ਼ਨ ਜਾ ਕੇ ਇਤਲਾਹ ਦਿੱਤੀ ਹੈ। SHO ਨੇ ਜਿਹੜੇ ਉਹਦੀ ਜਿਹੜੀ ਦੱਸਿਆ ਵੀ ਇੱਦਾਂ, ਉਹਨਾਂ ਨੇ ਜੋ ਬਿਆਨ ਲਿਖਾਇਆ, ਅਸੀਂ ਜਿਹੜਾ ਹੈ ਇਹ ਦੱਸਿਆ, ਜਿਹੜੇ ਅੰਦਰ ਆ ਕੇ ਤਹਿਸੀਲਦਾਰ ਦੀ ਹਾਜ਼ਰੀ ਵਿੱਚ, ਉਹ ਸਤਨਾਮ ਸਿੰਘ ਤਹਿਸੀਲਦਾਰ ਆਏ ਆ, ਉਹਨਾਂ ਦੀ ਹਾਜ਼ਰੀ ਵਿੱਚ ਆ ਕੇ ਜਿਹੜੇ ਗੇਟ ਖੋਲ੍ਹ ਕੇ ਦੇਖਿਆ ਕਿ ਉਹ ਟੋਏ ਦੇ ਵਿੱਚੋਂ ਅਸੀਂ ਡੈੱਡ ਬੋਡੀ ਉਹਨਾਂ ਦੀ ਹਾਜ਼ਰੀ 'ਚ ਕੱਢੀ ਹੈ। ਬਾਕੀ ਫੋਰੈਂਸਿਕ ਸਾਰੀਆਂ ਟੀਮਾਂ ਆਈਆਂ ਨੇ, ਬਾਕੀ ਪੋਸਟਮਾਰਟਮ ਕਰਾਵਾਂਗੇ, ਉਸ ਤੋਂ ਬਾਅਦ ਜਿਹੜਾ ਵੀ ਅਗਲੀ ਕਾਰਵਾਈ ਲੈ ਪਰਚਾ FIR ਦਰਜ ਕਰ ਦਿੱਤੀ।
ਸਰ, ਲੜਕੇ ਦੀ ਮਿਲੀ ਹੈ ਜੀ ਬਾਡੀ?
ਕਿਹਦੇ ਕਿਹਦੇ ਤੇ ਹੋਈ ਹੈ ਜੀ FIR?
ਹਾਂਜੀ, FIR ਜਿਹੜੀ ਉਹਨਾਂ ਨੇ ਹੈ, ਉਹਨਾਂ ਨੇ ਤਿੰਨ ਬੰਦਿਆਂ ਦੇ ਬਾਈ ਨੇਮ ਲਿਖਾਈ ਹੈ, ਲੜਕੀ, ਲੜਕੀ ਦੀ ਮਾਤਾ ਔਰ ਉਹਦਾ ਬ੍ਰਦਰ ਤੇ ਦੋ ਅਨਨੋਨ ਬੰਦੇ।
ਸਰ, ਕਤਲ ਦਾ ਮਾਮਲਾ ਦਰਜ ਕੀਤਾ ਗਿਆ?
ਹਾਂ, ਕਤਲ ਦਾ ਅਸੀਂ 300।
ਗ੍ਰਿਫਤਾਰੀ ਵੀ ਹੋਈ ਕਿਸੇ ਦੀ?
ਅਜੇ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ, ਜਦੋਂ ਗ੍ਰਿਫਤਾਰੀ ਹੋਏਗੀ ਤੁਹਾਨੂੰ ਉਹਦੇ ਬਾਰੇ ਦੱਸਾਂਗੇ।
ਲੜਕੀ ਦੀ ਮਾਂ ਦਾ ਨਾਂ ਕੀ ਹੈ?
ਲੜਕੀ ਦਾ ਚਰਨਜੀਤ ਕੌਰ।
ਸਰ, ਕੀ ਧਾਰਾ ਲੱਗੀ ਇਹਨਾਂ ਤੇ?
ਧਾਰਾ 103 BSN 61 ਔਰ ਇਹਦੀ BSN ਦੀ ਇਹ ਧਾਰਾ ਲੱਗੀ।
ਸਰ, ਕਿੱਦਣ ਦਾ ਦਫਨਾਇਆ ਦਾ ਜੀ ਅੰਦਰ?
ਇਹਦੇ ਬਾਰੇ ਤਾਂ ਜੋ ਉਹਨਾਂ ਨੇ ਦੱਸਿਆ ਮੰਡੇ ਦਾ, ਇਹ ਅੱਜ ਹੋਇਆ 5 ਦਿਨ ਹੋ ਗਏ।
ਸਰ, ਕਿੰਨੀ ਕੁ ਉਮਰ ਬੇਟੇ ਦੀ ਇਹਨਾਂ ਦੀ?
ਉਹਦੇ ਕਹਿਣ ਮੁਤਾਬਕ 17 ਸਾਲ ਆ ਬੇਟੇ ਦੀ ਉਮਰ।
ਤੇ ਸਰ, ਕੱਲੇ ਮੁੰਡੇ ਦੀ ਮਿਲੀ ਹੈ, ਲੜਕੀ ਦਾ ਪਤਾ ਲੱਗਾ ਕੁਛ?
ਲੜਕੀ ਬਾਰੇ ਅਜੇ ਨਹੀਂ, ਅਜੇ ਤਾਂ ਉਹਨਾਂ ਬਿਆਨ ਲਿਖ ਕੇ ਅਸੀਂ ਸਾਰੀ ਕਾਰਵਾਈ ਕੀਤੀ ਹੈ। ਉਸ ਤੋਂ ਬਾਅਦ ਜੇ ਤਫਤੀਸ਼ ਦੇ ਵਿੱਚ ਜੋ ਆਏਗਾ, ਬਾਈ ਨੇਮ ਪਰਚਾ ਦਰਜ।
ਲਾਸ਼ ਤੇ ਕੋਈ ਵੱਟ ਟੁੱਕ ਦੇ ਨਿਸ਼ਾਨ ਹੈਗੇ?
ਇਹਦੇ ਬਾਰੇ ਤਾਂ ਡਾਕਟਰ ਦੱਸਣਗੇ, ਉਹ ਤਾਂ ਜਦੋਂ ਪੋਸਟਮਾਰਟਮ ਹੋਏਗਾ ਉਹ ਹੀ ਦੱਸਣਗੇ। ਅਸੀਂ ਤਾਂ ਡੈੱਡ ਬੋਡੀ ਜਿਹੜੀ ਹੈ ਟੋਏ 'ਚੋਂ ਤਹਿਸੀਲਦਾਰ ਦੀ ਹਾਜ਼ਰੀ 'ਚ ਕੱਢੀ।
ਸਰ, ਮਾਮਲਾ ਬਾਈ ਨੇਮ ਦਰਜ ਕੀਤਾ ਗਿਆ?
ਬਾਈ ਨੇਮ ਦਰਜ ਕੀਤਾ।
ਕਿੰਨੇ ਜਣਿਆਂ ਦੇ ਖਿਲਾਫ?
ਇਹ ਤਿੰਨ ਬਾਈ ਨੇਮ ਹੈ, ਦੋ ਜਾਂ ਤਿੰਨ ਅਨਨੋਨ।
ਠੀਕ।